ਕਪੂਰਥਲਾ ਵਾਲੀ ਉਹ ਬੀਬੀ ਸਰਬਜੀਤ ਕੌਰ ਬਾਰੇ, ਜਿਹੜੀ ਪਾਕਿਸਤਾਨ ਇੱਕ ਜਥੇ ਦੇ ਨਾਲ ਗਈ, ਉੱਥੇ ਜਾ ਕੇ ਉਹਨੇ ਕਹਿੰਦੇ ਵੀ ਧਰਮ ਪਰਿਵਰਤਨ ਕਰ ਲਿਆ, ਉੱਥੇ ਸ਼ਾਦੀ ਕਰ ਲਈ, ਤਾਂ ਉਹ ਮਸਲਾ ਕਾਫੀ ਚੱਲੀ ਜਾਂਦਾ ਹੁਣ।
ਹੂੰ ਹੂੰ
ਵੈਸੇ ਕਹਿੰਦੇ ਕਿ ਕੋਰਟ ਦਾ ਵੀ ਉਹਨਾਂ ਨੇ ਕੋਰਟ ਦਾ ਰੁਖ ਕੀਤਾ ਪਾਕਿਸਤਾਨ ਦੇ ਵਿੱਚ ਵੀ ਸਾਨੂੰ ਇੱਥੋਂ ਦੀ ਨਾਗਰਿਕਤਾ ਦਿਓ।
ਹੂੰ
ਚਲੋ ਉਹ ਤੇ ਹੋਣੀਆਂ ਹੀ ਚੀਜ਼ਾਂ ਮਿੰਟੂ ਜੀ, ਪਰ ਇਹ ਮਸਲਾ ਕਿਸ ਤਰ੍ਹਾਂ ਦਾ ਕਿਵੇਂ ਦੇਖੋ, ਉਹ ਮਤਲਬ ਕਹਿ ਲਓ ਕਿ ਪਾਸਾ ਹੀ ਪਲਟ ਗਿਆ ਇਸ ਮਸਲੇ ਦਾ ਹੀ।
ਆ ਉਹ ਤੇ ਉਹਨਾਂ ਦਾ ਪ੍ਰੋਸੀਜਰ ਹੈ ਨਾ। ਦੇਖੋ, ਉਕਤ ਬੀਬੀ ਦਾ ਜਿਹੜਾ ਪੇਕਾ ਪਿੰਡ ਆ, ਉਹ ਬਿਲਕੁਲ ਤੁਹਾਡੇ ਸ਼ਹਿਰ ਦੇ ਨਾਲ ਆ।
ਹੂੰ।
ਤੇ ਮੈਂ ਮਤਲਬ ਇਹਨਾਂ ਦੇ ਟੱਬਰ ਨੂੰ, ਮੈਂ ਬਹੁਤਾ ਨਿੱਜੀ ਨਹੀਂ ਜਾਵਾਂਗਾ, ਲੋਕ ਹਰਟ ਹੁੰਦੇ ਨੇ ਕਈ ਵਾਰ।
ਜੀ ਜੀ।
ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਤੇ ਮਤਲਬ ਬਈ ਮੋਹਤਬਰ ਪਰਿਵਾਰ,
ਹੂੰ।
ਰਸੂਖਦਾਰ ਪਰਿਵਾਰ, ਸੰਸਕਾਰੀ ਪਰਿਵਾਰ, ਗੱਲ ਹੀ ਛੱਡ ਦਿਓ।
ਜੀ।
ਮੈਂ ਬਹੁਤ, ਕਿਉਂਕਿ ਤੁਹਾਨੂੰ ਪਤਾ ਮੈਂ ਇੱਥੇ ਨੇੜੇ ਤੇੜੇ ਪਿੰਡਾਂ ਦੇ ਤਕਰੀਬਨ ਘਰਾਂ ਨੂੰ ਜਾਣਦਾ ਵਾਂ।
ਜੀ।
ਮਤਲਬ ਕਿ ਵੀਹ ਪੰਜੀ ਸਾਲ ਤੇ ਸਰਪੰਚੀ ਕੀਤੀ ਹੋਣੀ ਇਹਨਾਂ ਨੇ।
ਅੱਛਾ।
ਹਾਂਜੀ, ਤਾਂ ਮਤਲਬ ਮੈਨੂੰ ਨਹੀਂ ਸੀ ਪਤਾ, ਜਦੋਂ ਛਾਪਿਆਂ ਵਾਲੀ ਛਾਪਿਆਂ ਵਾਲੀ ਮਤਲਬ ਕਿ ਹੋਈ, ਉਦੋਂ ਦੇਖਿਆ ਕਿ ਭਾਈ ਹਾਂ ਯਾਰ, ਇਹ ਜਿਹੜੀ ਬੀਬੀ ਆ, ਜਦੋਂ ਮੁਕਤਸਰ ਜ਼ਿਲ੍ਹੇ ਦਾ ਜ਼ਿਕਰ ਆਇਆ ਕਿ ਇਹ ਬੀਬੀ ਇੱਥੋਂ ਦੀ ਆ, ਤਾਂ ਮੈਨੂੰ ਕਿਸੇ ਸੱਜਣ ਨੇ ਫਿਰ ਮੈਸੇਜ ਕੀਤਾ, ਕਿਉਂਕਿ ਉਹ ਵੀ ਉੱਥੋਂ ਦੇ ਸਨ, ਉਹਨਾਂ ਕਿਹਾ ਕਿ ਫਲਾਣਿਆਂ ਦੇ ਪਰਿਵਾਰ ਚੋਂ।
ਹੂੰ। ਹੂੰ।
ਤਾਂ ਮਤਲਬ ਕਿ ਮੈਂ ਕਾਫੀ ਯਾਰ ਹੈਰਾਨ ਰਹਿ ਗਿਆ ਸੁਖਮ ਸਾਹਿਬ।
ਜੀ।
ਫਿਰ ਬਾਅਦ ਦੇ ਵਿੱਚ ਹੋਰ ਖਬਰਾਂ ਆਪਾਂ ਵੇਖ ਰਹੇ ਹਾਂ ਚੱਲਦੀਆਂ ਪਈਆਂ ਨੇ।
ਹੂੰ ਹੂੰ।
ਇਹ ਤੇ ਹੁਣ ਤੇ ਦਾਦੀ ਬਣ ਗਈ ਸੀ, ਦੋ ਇਹਦੇ ਮੁੰਡੇ ਨੇ, ਘਰ ਵਾਲਾ ਬਹੁਤ ਲੰਮੇ ਸਮੇਂ ਤੋਂ ਇੰਗਲੈਂਡ ਸੀਗਾ ਤੇ ਚੰਗਾ ਘਰ-ਬਾਰ, ਚੰਗੀ ਦੱਸਦੇ ਆ ਕਿ ਬਈ ਹੋਏ ਵਾਲੀ ਫੈਮਿਲੀ ਸੀਗੀ।
ਹੂੰ। ਹੂੰ, ਤੁਸੀਂ ਦੱਸ ਹੀ ਰਹੇ ਹੋ ਰਸੂਖ ਵੀ ਸੀ ਤੇ ਵੈਸੇ ਵੀ ਚੰਗੇ ਸੀ ਨਾ।
ਹਾਂ, ਇੱਥੇ ਵੀ ਤੇ ਉੱਥੇ ਵੀ ਵਿਆਹੀ ਸੀ, ਅਮਾਨੀਪੁਰ ਪਿੰਡ ਹੈ ਸ਼ਾਇਦ ਕਪੂਰਥਲੇ ਦੇ ਵਿੱਚ, ਪਰ ਉੱਥੇ ਵੀ ਨਾ ਬਣੀ ਤੇ ਇੱਥੋਂ ਵੀ ਕਹਿ ਲਓ ਕਿ ਭਰਾਵਾਂ ਨਾਲ ਵੀ ਹੁਣ ਲੱਗ ਪਾ ਕੇ ਟੁੱਟ ਚੁੱਕੀ ਸੀ।
ਹੂੰ। ਜੀ। ਹੂੰ।
ਇਹ ਜਿਹੜਾ ਚੰਦ ਚੜਿਆ ਹੈ ਹੁਣ, ਉਹਦੇ ਵਿੱਚ ਇੱਕ ਪੱਖ ਇਹ ਵੀ ਆ ਰਿਹਾ ਕਿ ਇਹਦੇ ਤੇ ਕੋਈ ਮੁਕੱਦਮੇਬਾਜ਼ੀ ਵੀ ਸੀ, ਇੱਕ ਹੈ, ਦੋ ਹੈ, ਤਿੰਨ ਹੈ, ਮੈਨੂੰ ਐਗਜ਼ੈਕਟ ਤੇ ਨਹੀਂ ਪਤਾ, ਕਿ ਉਸ ਦੇ ਬਾਵਜੂਦ ਪਾਸਪੋਰਟ ਬਣ ਗਿਆ, ਉਸ ਦੇ ਬਾਵਜੂਦ ਉਹ ਚਲੇ ਗਈ, ਕੁਝ ਅਧੂਰੀ ਜਾਣਕਾਰੀ ਵਗੈਰਾ ਵਗੈਰਾ।
ਹੂੰ।
ਹੁਣ ਵੱਡੀ ਖਬਰ ਇਹ ਆਉਣ ਲੱਗ ਪਈ ਕਿ ਅਗਾਂਹ ਤੋਂ ਭਾਈ ਸਿੰਗਲ ਲੇਡੀ ਨੂੰ ਜਥੇ ਨਾਲ ਜਾਣ ਦੀ ਇਜਾਜ਼ਤ ਹੀ ਨਹੀਂ ਹੋਏਗੀ।
ਜੀ ਜੀ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੋ ਗਈ।
ਹੂੰ।
ਪਰ ਮੈਂ ਤੇ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਕਿ ਸਿੰਗਲ ਤਾਂ ਕੋਈ ਸਾਡੀ ਧੀ ਭੈਣ ਵਿਡੋ ਵੀ ਹੋ ਸਕਦੀ ਹੈ, ਕੋਈ ਡਾਈਵੋਰਸੀ ਵੀ ਹੋ ਸਕਦੀ।
ਹੂੰ। ਜੀ।
ਤਾਂ ਫਿਰ ਬਾਅਦ ਦੇ ਵਿੱਚ ਹੁਣ ਇੱਕ ਸ਼ਾਇਦ ਐਸਜੀਪੀਸੀ ਮੈਂਬਰ ਨੇ ਇਸ ਗੱਲ ਨੂੰ ਪੁਖਤਾ ਵੀ ਕੀਤਾ, ਤਸਦੀਕ ਕੀਤਾ ਕਿ ਇਸ ਐਸਾ ਕੋਈ ਨਿਯਮ ਹੁਣ ਤੱਕ ਨੋਟੀਫਾਈ ਨਹੀਂ ਹੋਇਆ, ਵੀ ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਚੇਂਜ ਹੋ ਗਿਆ ਹਾਲ ਦੀ ਘੜੀ।
ਹੂੰ।
ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿਰਨ ਬਾਲਾ ਵਾਲਾ ਵੀ ਕੇਸ ਹੋਇਆ ਸੀਗਾ ਸ਼ਾਇਦ ਦੋ ਹਜ਼ਾਰ ਅਠਾਰਾਂ ਕਿ ਉੱਨੀ ਚ, ਉਦੋਂ ਵੀ ਇਸ ਤਰ੍ਹਾਂ ਦੀਆਂ ਮੰਗਾਂ ਉੱਠੀਆਂ ਸਨ।
ਜੀ।
ਇਹ ਤੋਂ ਇਲਾਵਾ ਇੱਕ ਨਾ ਹਿੰਦੂ ਫੈਮਿਲੀ ਸੀ ਸ਼ਾਇਦ ਫਿਰੋਜ਼ਪੁਰ ਦੀ, ਹਿੰਦੂ ਫੈਮਿਲੀ ਸੀਗੀ, ਉਹ ਸਾਰੀ ਦੀ ਸਾਰੀ ਜਿਹੜੀ ਆ ਜਥੇ ਨਾਲ ਗਈ ਤੇ ਮੁੜ ਕੇ ਉੱਥੇ ਰਹਿ ਪਈ ਸੀ।
ਹੂੰ।
ਇੱਥੇ ਨਾ ਇੱਕ ਸੁਸਾਇਟੀ ਹੁੰਦੀ ਸੀ, ਹੁਣ ਪਤਾ ਨਹੀਂ ਚੱਲਦੀ ਹੈ ਕਿ ਨਹੀਂ, ਭਾਈ ਮਰਦਾਨਾ ਸੁਸਾਇਟੀ ਹੁੰਦੀ ਸੀ ਕੁਛ ਐਸਾ।
ਸੇਵਾ ਸੁਸਾਇਟੀ ਸ਼ਾਇਦ ਇੱਦਾਂ ਹੈ ਨਾ।
ਹਾਂਜੀ, ਇਹ ਬਹੁਤ ਤੁਸੀਂ ਦੇਖਿਆ ਹੋਣਾ, ਬਹੁਤ ਫੇਮਸ ਹੁੰਦੀ ਸੀ।
ਹਾਂਜੀ ਹਾਂਜੀ।
ਤਾਂ ਉਦੋਂ ਇਹਨਾਂ ਦੇ ਜ਼ਰੀਏ ਗਏ ਸੀ ਉਹ ਫੈਮਿਲੀ ਸਾਰੀ ਦੀ ਸਾਰੀ, ਉਹ ਨਾਗਰਿਕ ਬਣ ਗਈ ਸੀ ਉੱਥੇ, ਉਹ ਹਿੰਦੂ ਫੈਮਿਲੀ ਸੀ।
ਹੂੰ। ਜੀ ਜੀ।
ਇਸ ਤਰ੍ਹਾਂ ਹੀ ਸ਼ਾਇਦ ਇੱਕ ਵਾਰੀ ਅਮਰਜੀਤ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ I S I ਦੀ ਕੋਈ ਕੋਈ ਇਨਪੁਟ ਸੀ ਤੇ ਚਾਰ ਕੁ ਦਿਨਾਂ ਬਾਅਦ ਹੀ ਉਹਨੂੰ ਵਾਪਸ ਭੇਜਿਆ ਗਿਆ ਸੀ। ਇਹ ਕੁਝ ਐਸੇ ਐਪੀਸੋਡ ਹੈਗੇ ਨੇ।
ਹੂੰ।
ਹੁਣ ਜਿਹੜੀ ਇਹ ਸਾਰੀ ਕਹਾਣੀ ਆ, ਇਹਦੇ ਵਿੱਚ ਇੱਕ ਜਿਹੜੀ ਸੁਲਤਾਨਪੁਰ ਲੋਧੀ ਦੀ ਐਸਜੀਪੀਸੀ ਮੈਂਬਰ ਆ ਬੀਬੀ ਸ਼ਾਇਦ ਗੁਰਪ੍ਰੀਤ ਕੌਰ ਆ, ਮੈਨੂੰ ਨਾਂ ਤੇ ਸਹੀ ਮੈਂ ਕਹਾਂ ਮੈਨੂੰ ਯਾਦ ਨਹੀਂ ਹੁਣ ਸ਼ਾਇਦ, ਚਲੋ ਬੀਬੀ ਜੀ ਜਿਹੜੇ ਉੱਥੋਂ ਦੇ ਐਸਜੀਪੀਸੀ ਮੈਂਬਰ ਆ, ਉਹਨਾਂ ਨੇ ਇੱਕ ਗੱਲ ਕਹੀ ਕਿ ਬਈ ਅਸਲ 'ਚ ਇਹਦੀ ਤਸਦੀਕ ਜਿਹੜੀ ਸੀ ਨਾ ਉਹ ਕੀਤੀ ਸੀ ਪਿੰਡ ਦਾ ਕੋਈ ਨੰਬਰਦਾਰ ਆ ਅਰਜਨ ਸਿੰਘ, ਯਾਨੀ ਦਾ ਮਤਲਬ ਆ ਕਿ ਠੀਕ ਆ ਉਹਦਾ ਪਾਸਪੋਰਟ ਦਾ ਪਤਾ ਮੁਕਤਸਰ ਜ਼ਿਲ੍ਹੇ ਦਾ ਹੋ ਸਕਦਾ ਹੈ, ਪਰੰਤੂ ਉਹਦਾ ਇੱਧਰ ਜ਼ਿਆਦਾ ਮੈਂ ਜਿਵੇਂ ਤੁਹਾਨੂੰ ਦੱਸਿਆ ਹੈ ਨਹੀਂ ਸੀਗਾ ਵਰਤ ਵਰਤਾ।
ਹੂੰ। ਹੂੰ। ਜੀ। ਹੂੰ।
ਉਹ ਉੱਥੋਂ ਨੰਬਰਦਾਰ ਹੈ ਕੋਈ ਅਰਜਨ ਸਿੰਘ, ਉਹ ਤਸਦੀਕ ਕਰਦਾ। ਹੁਣ ਐਸਜੀਪੀਸੀ ਵਾਲੇ ਕਹਿੰਦੇ ਵੀ ਸਾਡਾ ਕੰਮ ਇਹੀ ਹੁੰਦਾ ਕਿ ਅਸੀਂ ਸਿਰਫ ਤੇ ਸਿਰਫ ਬੰਦੇ ਦਾ ਐਡਰੈਸ ਪਿੰਡ ਜਿਹੜਾ ਉਹ ਤਸਦੀਕ ਕਰਵਾਉਨੇ ਆ ਕਿ ਭਾਈ ਇੱਥੇ ਰਹਿਣ ਵਾਲਾ।
ਹੂੰ।
ਹੁਣ ਉਹਦੇ ਤੇ ਕੇਸ ਕਿੰਨੇ ਆ, ਉਹਦਾ ਕੀ ਹੋਰ ਮਾਮਲਾ ਹੈ ਕਿ ਨਹੀਂ, ਉਹ ਸਾਰਾ ਜਿਹੜਾ ਪੜਤਾਲ ਦਾ ਘੇਰਾ ਹੈ ਉਹ ਆਉਂਦਾ ਹੈ ਭਾਈ ਸਰਕਾਰ ਦੇ ਹਿੱਸੇ।
ਜੀ। ਹੂੰ।
ਅਸੀਂ ਇਸ ਤਰ੍ਹਾਂ ਦੀ ਕੋਈ ਪੜਤਾਲ ਨਹੀਂ ਕਰਵਾਉਂਦੇ ਕਿ ਕਿਹੜੇ ਬੰਦੇ ਦਾ ਕਰੈਕਟਰ, ਕਿਹੜੇ ਬੰਦੇ ਦਾ ਮਤਲਬ ਕਿ ਕ੍ਰਿਮੀਨਲ ਰਿਕਾਰਡ, ਅਸੀਂ ਨਹੀਂ, ਅਸੀਂ ਸਿਰਫ ਐਡਰੈਸ ਪਤਾ ਤਸਦੀਕ ਕਰਵਾਉਂਦੇ ਆ, ਵੈਰੀਫਾਈ ਕਰਵਾਉਂਦੇ ਆ ਤੇ ਉਹ ਅਸੀਂ ਕਰਵਾ ਲਿਆ। ਮਤਲਬ ਕਿ ਸਰਕਾਰ ਆਪਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਥੋਪ ਦਿੰਦੀ ਐਸਜੀਪੀਸੀ ਤੇ ਕਿ ਦੇਖੋ ਜੀ ਐਸਜੀਪੀਸੀ ਨੇ ਦੇਖਣਾ, ਐਸਜੀਪੀਸੀ ਕਹਿ ਰਹੀ ਹੈ ਕਿ ਸਾਡੇ ਵੱਸ ਹੈ ਨਹੀਂ ਕੁਝ ਵੀ।
ਹੂੰ। ਹੂੰ। ਜੀ।
ਤਾਂ ਕੁੱਲ ਮਿਲਾ ਕੇ ਇਹ ਕਹਾਣੀ ਹੈ, ਇਹ ਲੱਭੋ ਲਬਾਬ ਆ, ਪਰ ਮੇਰੇ ਖਿਆਲ ਦੇ ਨਾਲ ਬਹੁਤ ਗਲਤ ਆ। ਪਹਿਲੀ ਗੱਲ ਤੇ ਇਹ ਹੈ ਕਿ ਬਈ ਸਾਨੂੰ ਇਸ ਪੱਖ ਤੋਂ ਵੀ ਏਜੰਸੀਆਂ ਨੂੰ ਲੈਣਾ ਚਾਹੀਦਾ, ਕਿਉਂਕਿ ਦੇਖੋ ਇਹ ਮਸਲਾ ਯੂਕੇ 'ਚ ਜਿਹੜੇ ਰਹਿੰਦੇ ਨੇ ਨਾ ਉਹ ਤੁਹਾਨੂੰ ਬਿਹਤਰ ਦੱਸ ਦੇਣਗੇ ਕਿ ਧਰਮ ਪਰਿਵਰਤਨ ਦੇ ਉੱਤੇ ਬਹੁਤ ਵੱਡੀ ਬਹਿਸ ਜਿਹੜੀ ਆ ਉਹ ਛਿੜੀ ਹੋਈ ਆ।
ਹੂੰ। ਜੀ।
ਕੀ ਇਸ ਤਰ੍ਹਾਂ ਦਾ ਮਾਮਲਾ ਤਾਂ ਨਹੀਂ ਬਣਦਾ ਨਜ਼ਰ ਆਉਂਦਾ?
ਹੂੰ।
ਇਹ ਹੁਣ ਆਪਾਂ ਦੇਖੀਏ ਤਾਂ ਮਾਮਲਾ ਦਰ ਮਾਮਲਾ ਵੱਧਦਾ ਜਾ ਰਿਹਾ ਕੰਮ।
ਉਹ ਦੋ ਤਿੰਨ ਚੀਜ਼ਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਬਣ ਜਾਂਦੀਆਂ।
ਹਾਂਜੀ, ਇਹ ਵੀ ਵੇਖਣਾ ਪਵੇਗਾ ਨਾ।
ਹੂੰ।
ਚਲੋ ਉਹ ਤਾਂ ਕਹਿ ਰਹੀ ਆ ਕਿ ਅਸੀਂ ਤੇ ਕਈ ਸਾਲਾਂ ਤੋਂ ਬਈ ਇੱਕ ਦੂਜੇ ਦੇ ਨਾਲ ਸੀਗੇ, ਤਾਂ ਇਹ ਇਹ ਬੜਾ ਹੁਣ ਔਖਾ ਹੋ ਜਾਏਗਾ ਕਿ ਕਿਸੇ ਦਾ ਅਕਾਊਂਟ ਹੁਣ ਕਿਵੇਂ ਕੋਈ ਖੰਗਾਲੇਗਾ ਕਿ ਬਈ ਇਹ ਇਹ ਕੋਈ ਸੰਪਰਕ ਦੇ ਵਿੱਚ ਤੇ ਨਹੀਂ।
ਹੂੰ। ਜੀ। ਹੂੰ।
ਤੇ ਜੇ ਇਹਦਾ ਸੰਪਰਕ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਏਜੰਸੀਆਂ ਜਿਹੜੀਆਂ ਉਹਨਾਂ ਵਾਸਤੇ ਇਹ ਮਾਮਲਾ ਇੱਕ ਥੋੜਾ ਟੇਢਾ ਵੀ ਹੋ ਜਾਏਗਾ ਕਿ ਕਿਤੇ ਕੋਈ ਇਦਾਂ ਦੀ ਕੋਈ ਗੱਲਬਾਤ ਤੇ ਨਹੀਂ ਹੈਗੀ ਕਿ ਕੋਈ ਮਿੱਥ ਕੇ ਜਾਂ ਧਰਮ ਪਰਿਵਰਤਨ ਦੇ ਲਿਹਾਜ਼ ਦੇ ਨਾਲ ਇਹ ਸਾਰਾ ਕੁਝ ਚਲਾਇਆ ਜਾ ਰਿਹਾ ਜੀ।
ਜੀ ਜੀ। ਬਾਕੀ ਬਾਕੀ ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ 'ਚ ਲੋਕਾਂ ਦਾ ਇੰਟਰਸਟ ਵੀ ਜ਼ਿਆਦਾ ਬਣ ਜਾਂਦਾ ਹੈ। ਬਾਕੀ ਜਥੇ ਦੇ ਨਾਲ ਜੁੜਨ ਕਰਕੇ ਲੋਕਾਂ ਦੇ ਵਿਊ ਵੀ ਵੱਖਰੇ ਸੀ।
ਹਾਂਜੀ, ਆਹ ਦੇਖ ਲਓ, ਆ ਤੁਹਾਨੂੰ ਨਾ ਕਮੈਂਟ ਮਿਲ ਜਾਏਗਾ, ਖਿੰਦਾ ਜੀ ਹੈ, ਇਹ ਕਹਿ ਰਿਹਾ ਕਿ ਯੂਕੇ 'ਚ ਬਹੁਤ ਹੈ ਕੌਰ ਤੋਂ ਖਾਨ ਮਿਸ਼ਨ। ਮੈਂ ਤੁਹਾਨੂੰ ਦੱਸਿਆ ਨਾ ਕਿ ਕਾਫੀ ਇਹ ਗੱਲ ਜਿਹੜੀ ਹੈ ਨਾ ਕੋਈ ਤੇ ਇੱਕ ਮਾਮਲੇ ਤੱਕ ਨਹੀਂ, ਚਲੋ ਇਹ ਨਿੱਜੀ ਮਾਮਲਾ ਕਿਸੇ ਦਾ ਕਿਨੇ ਕੀ ਕਰਨਾ।
ਹੂੰ।
ਮੈਂ ਇਹ ਕਹਿਣਾ ਕਿ ਧਾਰਮਿਕ ਜਥੇ ਦੀ ਆੜ ਦੇ ਵਿੱਚ, ਧਾਰਮਿਕ ਯਾਤਰਾ ਦੀ ਆੜ 'ਚ ਆਪਣੇ ਇਸ਼ਕ ਨੇਪਰੇ ਚਾੜਨੇ ਠੀਕ ਨਹੀਂ ਹੈ।
ਜੀ ਜੀ।
ਮੈਂ ਇਸ ਚੀਜ਼ ਨੂੰ ਗਲਤ ਮੰਨਦਾ। ਵੈਸੇ ਵੀ ਤੁਸੀਂ ਉਮਰ ਦੇ ਲਿਹਾਜ਼ ਨਾਲ ਆਪਣੇ ਖਾਨਦਾਨ ਨੂੰ ਦੇਖੋ ਯਾਰ, ਬਹੁਤ ਕੁਝ ਸੋਚਣਾ ਤੇ ਸਮਝਣਾ ਚਾਹੀਦਾ।
ਬਹੁਤ ਕੁਝ ਸੋਚਣਾ ਸਮਝਣਾ ਪੈਂਦਾ।
ਚਲੋ ਫਿਰ ਵੀ ਮੈਂ ਇਸ ਨੂੰ ਵਿਅਕਤੀਗਤ ਮਾਮਲਾ ਕਹਿ ਕੇ ਛੱਡ ਦਿੰਦਾ, ਪਰ ਇਹ ਤੋਂ ਬਾਅਦ ਜੇ ਕੋਈ ਨਿਯਮ ਸਖਤ ਹੁੰਦੇ ਨੇ ਤਾਂ ਤੁਸੀਂ ਅਗਲੇ ਦਾ ਵੀ ਤੇ ਅੱਗਾ ਮਾਰਦੇ ਹੋ ਨਾ।
ਹੂੰ। ਹੂੰ ਜੀ ਬਿਲਕੁਲ।
ਇਹ ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਜੀ।
ਜੀ ਜੀ। ਇੱਕ ਮਿੱਤਰ ਦੱਸ ਰਹੇ ਨੇ ਇੱਥੇ ਪਰਮਜੀਤ ਸਿੰਘ ਜੀ ਤੇ ਪਲਵਿੰਦਰ ਸਿੰਘ ਜੀ, ਇਹਨਾਂ ਦੇ ਕਮੈਂਟ ਨੇ, ਕਹਿੰਦੇ ਕਿ ਇੱਕ ਪਿਪਲੀ ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਪਰਿਵਾਰ ਸਮੇਤ ਕਹਿੰਦੇ ਜਥੇ ਨਾਲ ਪਾਕਿਸਤਾਨ ਗਏ ਸੀ ਤੇ ਲਾਪਤਾ ਹੋ ਗਏ ਸੀ ਉੱਥੇ
ਠੀਕ ਹੈ ਜੀ। ਇੱਕ ਉਹ ਕਹਿ ਰਹੇ ਨੇ ਕਿ ਫਿਰੋਜ਼ਪੁਰ ਵਾਲੀ ਜਿਹੜੀ ਫੈਮਿਲੀ ਸੀਗੀ ਨਾ, ਉਹ ਫਰੀਦਕੋਟ ਤੋਂ ਸੀਗੀ ਸ਼ਾਇਦ, ਤੇ ਉਹਨਾਂ ਦੀ ਰਿਹਾਇਸ਼ ਵੀ ਫਰੀਦਕੋਟ ਦੀ ਫੌਜੀ ਛਾਉਣੀ ਕੋਲ ਸੀ। ਹਾਂ ਠੀਕ ਹੈ, ਹੋ ਸਕਦਾ ਕਿ ਰਕਬਾ ਇੱਧਰ ਪੈਂਦਾ ਹੋਵੇ, ਪਰ ਉਹ ਫੈਮਿਲੀ ਬਾਰੇ ਬਹੁਤ ਚਰਚਾ ਹੋਈ ਸੀਗੀ, ਬਹੁਤ ਚਰਚਾ ਹੋਈ ਸੀਗੀ
ਛਾਉਣੀ ਦੇ ਕੋਲ। ਹੂੰ। ਜੀ ਮਿੰਟੂ ਜੀ, ਚਲੋ ਖੈਰ ਮੈਂ ਇਸ ਖਬਰ ਤੋਂ ਥੋੜ੍ਹਾ ਜਿਹਾ ਹਟ ਕੇ ਇੱਕ ਨਿੰਦਰ ਔਲਖ ਜੀ ਹੋਰਾਂ ਦਾ ਕਮੈਂਟ ਪੜ੍ਹ ਦੇਣਾ ਜੀ।
ਜੀ।
ਖਬਰ ਤੋਂ ਤਾਂ ਵੈਸੇ ਹਟ ਕੇ ਹੀ ਹੈ। ਇਹ ਕਹਿੰਦੇ ਕਿ ਸਰ ਬਲੌਗਰਸ ਨੂੰ, ਬਲੌਗਰ ਦੇ ਬਾਰੇ ਵੀ ਕੁਛ ਕਹਿੰਦੇ ਬੋਲੋ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਵੀ ਤੀਆਂ ਵਗੈਰਾ ਤੇ ਬਲੌਗਰਸ ਨੂੰ ਲੋਕ ਇਨਵਾਈਟ ਕਰਦੇ ਆ, ਤੇ ਇਹਦੇ ਨਾਲ ਕੀ ਮੈਸੇਜ ਆਉਂਦਾ ਆਉਣ ਵਾਲੀ ਜਨਰੇਸ਼ਨ ਨੂੰ, ਕਹਿੰਦੇ ਇਹਦੇ ਰੂਟੀਨ ਬਣਦਾ ਜਾ ਰਿਹਾ। ਕੋਈ ਵੀ ਫੈਮਿਲੀ ਫੰਕਸ਼ਨ ਹੁੰਦੇ ਅੱਜ ਕੱਲ੍ਹ ਲੋਕ ਉੱਥੇ ਵੀ ਬਲੌਗਰਸ ਨੂੰ ਬੁਲਾਉਣਾ ਸ਼ੁਰੂ ਕਰਤਾ ਵੀ ਤੁਸੀਂ ਸਾਡਾ ਬਲੌਗ ਬਣਾਓ, YouTube ਤੇ ਪਾਓ।
ਹਾਂਜੀ। आ, कोई नासर उसने वीडियो डाला है कि वह वापस जाएगी, उसने पुष्टि की है। ਚਲੋ ਦੇਖੋ, ਇਹ ਗੁਰਦੀਪ ਸਿੰਘ ਕਾਹਲੋਂ ਕਹਿ ਰਹੇ ਨੇ ਕਿ ਸ਼ਾਇਦ ਨਾਸਿਰ ਦਾ ਨਾਮ ਲੈ ਰਹੇ ਨੇ, ਨਾਸਰ ਢਿੱਲੋਂ ਬੜਾ ਨਾਮ ਤੁਹਾਨੂੰ ਪਤਾ ਅੱਗੇ ਚਰਚਾ 'ਚ ਰਿਹਾ।
ਹਾਂਜੀ। ਹੂੰ।
ਇੱਕ ਉਹਨਾਂ ਦੇ ਹਵਾਲੇ ਨਾਲ ਕਹਿ ਰਹੇ ਨੇ ਕਿ ਭਾਈ ਉਹਨਾਂ ਨੇ ਇਸ ਗੱਲ ਦੀ ਤਸਦੀਕ ਕੀਤੀ ਆ ਕਿ ਇਹ ਵਾਪਸ ਜਾਏਗੀ।
ਹੂੰ।
ਤੇ ਇਹਦਾ ਮਤਲਬ ਇਹ ਆ ਕਿ ਜੇ ਵਾਪਸ ਆਉਣਾ ਪਿਆ ਉਸ ਔਰਤ ਵਾਸਤੇ ਤਾਂ ਮੇਰੇ ਖਿਆਲ ਦੇ ਨਾਲ ਇਹ ਝਟਕਾ ਹੈ, ਬੜਾ ਵੱਡਾ ਝਟਕਾ ਹੈ।
ਹੂੰ। ਜੀ।
ਤੇ ਦੂਜੀ ਗੱਲ ਇਹ ਆ ਕਿ ਜੇ ਮੈਂ ਨਿੱਜੀ ਤੌਰ ਤੇ ਕਹਾਂ ਤਾਂ ਬਈ ਜਿਸ ਤਰ੍ਹਾਂ ਦੇ ਮਾਹੌਲ 'ਚ ਪਰਵਰਿਸ਼, ਜਿਸ ਤਰ੍ਹਾਂ ਸਭ ਕੁਝ ਹੋਇਆ ਨਾ, ਉੱਥੇ ਕੱਟਣਾ ਵੀ ਸੌਖਾ ਨਹੀਂ ਹੈਗਾ।
ਹੂੰ।
ਇੰਨਾ ਕੁ ਮੈਂ ਨਿੱਜੀ ਤੌਰ ਤੇ ਕਹਿ ਦਿੰਦਾ।
ਜੀ।